ਧੂਰੀ ਪੁਲਿਸ ਨੇ ਤਿੰਨ ਸਾਲ ਦੇ ਬੱਚੇ ਲਈ ਮਾਂ ਦਾ ਰੋਲ ਅਦਾ ਕੀਤਾ। ਬੱਚਾ ਸਵੇਰੇ ਤਿੰਨ ਵਜੇ ਸੜਕਾਂ ਤੇ ਇਕੱਲਾ ਘੁੰਮਦਾ ਮਿਲਿਆ ਅਤੇ ਧੂਰੀ ਪੁਲਿਸ ਨੇ ਬਚਾਇਆ।
ਕਹਿੰਦੇ ਨੇ ਕਿ ਮਾਂ ਵਰਗਾ ਮੋਹ ਕੋਈ ਨਹੀਂ ਕਰ ਸਕਦਾ, ਪਰ ਅੱਜ ਧੂਰੀ ਪੁਲਿਸ ਨੇ ਇਸ ਗੱਲ ਨੂੰ ਵੀ ਗਲਤ ਸਾਬਤ ਕਰ ਦਿੱਤਾ ਹੈ। ਅੱਜ ਖਾਕੀ ਵਰਦੀ ਦੇ ਪਿੱਛੇ ਲੁਕੀ ਹੋਈ ਮਮਤਾ ਦੀ ਇੱਕ ਅਜਿਹੀ ਤਸਵੀਰ ਸਾਹਮਣੇ ਆਈ, ਜਿਸ ਨੇ ਹਰ ਕਿਸੇ ਦੀਆਂ ਅੱਖਾਂ ਨੂੰ ਭਰ ਦਿੱਤਾ। ਜਦੋਂ ਅੱਧੀ ਰਾਤ ਨੂੰ ਪੂਰਾ ਸ਼ਹਿਰ ਗੂੜ੍ਹੀ ਨੀਂਦ ਦੇ ਵਿੱਚ ਸੌਂ ਰਿਹਾ ਸੀ, ਤਾਂ ਇੱਕ ਤਿੰਨ ਸਾਲ ਦਾ ਮਾਸੂਮ ਬੱਚਾ ਯੁਵਨ ਸਿੰਘ ਠੰਡੀ ਰਾਤ ਦੇ ਵਿੱਚ ਇਕੱਲਾ ਸੜਕਾਂ ਤੇ ਨਿਕਲ ਪਿਆ। ਮਾਪਿਆਂ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਵੱਡਾ ਹਾਦਸਾ ਬਣ ਸਕਦੀ ਸੀ, ਪਰ ਸ਼ਾਇਦ ਉਸ ਮਾਸੂਮ ਦੇ ਸਿਰ ਤੇ ਰੱਬ ਦਾ ਹੱਥ ਹੈ। ਸਵੇਰੇ ਤਿੰਨ ਵੱਜ ਕੇ ਇੱਕੀ ਮਿੰਟ ਤੇ ਜਦੋਂ ਪੁਲਿਸ ਨੂੰ ਇਹ ਬੱਚਾ ਮਿਲਿਆ ਤਾਂ ਉਹ ਨਾ ਬੋਲ ਸਕਦਾ ਸੀ ਤੇ ਨਾ ਕੁਝ ਸਮਝ ਸਕਦਾ ਸੀ। ਉਮਰ ਮਹਿਜ਼ ਤਿੰਨ ਸਾਲਾਂ ਦੀ। ਪੁਲਿਸ ਮੁਲਾਜ਼ਮਾਂ ਨੇ ਤਿੰਨ ਘੰਟੇ ਦੇ ਲਈ ਆਪਣੀ ਡਿਊਟੀ ਛੱਡ ਕੇ ਉਸ ਬੱਚੇ ਦੀ ਮਾਂ ਬਣਨ ਦਾ ਫਰਜ਼ ਨਿਭਾਇਆ। ਕੜਾਕੇ ਦੀ ਠੰਡ ਦੇ ਵਿੱਚ ਉਸ ਬੱਚੇ ਨੂੰ ਰਜਾਈ ਦੇ ਵਿੱਚ ਲਪੇਟਿਆ, ਗਰਮ ਦੁੱਧ ਪਿਲਾਇਆ ਅਤੇ ਆਪਣੀ ਗੋਦ ਦੇ ਵਿੱਚ ਪੈਚ ਅਤੇ ਆਪਣੀ ਬੁੱਕਲ ਦੇ ਵਿੱਚ ਉਦੋਂ ਤੱਕ ਸਵਾਈ ਰੱਖਿਆ ਜਦੋਂ ਤੱਕ ਉਹ ਸੌਂ ਨਾ ਗਿਆ ਅਤੇ ਆਪਣੀ ਬੁੱਕਲ ਦੇ ਵਿੱਚ ਉਦੋਂ ਤੱਕ ਪਾਈ ਰੱਖਿਆ ਜਦੋਂ ਤੱਕ ਉਹ ਸੌਂ ਨਹੀਂ ਗਿਆ। ਪੁਲਿਸ ਦੀ ਮੁਸਤੈਦੀ ਅਤੇ ਸੋਸ਼ਲ ਮੀਡੀਆ ਦੇ ਸਹੀ ਇਸਤੇਮਾਲ ਸਦਕਾ ਕੁਝ ਹੀ ਘੰਟਿਆਂ ਦੇ ਵਿੱਚ ਬੱਚੇ ਦੇ ਪਰਿਵਾਰ ਨੂੰ ਲੱਭ ਲਿਆ ਗਿਆ। ਧੂਰੀ ਪੁਲਿਸ ਦੇ ਇਸ ਜਜ਼ਬੇ ਨੂੰ ਸਲਾਮ ਹੈ, ਜਿਨ੍ਹਾਂ ਨੇ ਨਾ ਸਿਰਫ ਇੱਕ ਬੱਚੇ ਦੀ ਜਾਨ ਬਚਾਈ, ਸਗੋਂ ਇੱਕ ਉਜੜਦਾ ਹੋਇਆ ਘਰ ਮੁੜ ਵਸਾ ਦਿੱਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਨਸਾਨੀਅਤ ਅਜੇ ਵੀ ਜ਼ਿੰਦਾ ਹੈ ਤੇ
ਸਵੇਰੇ ਉਨੱਤੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਸੁਬਾਹ ਇੱਕ ਬੱਚਾ ਸਾਨੂੰ ਮਿਲਿਆ ਸੀਗਾ, ਜਿਹਦੀ ਉਮਰ ਕਰੀਬ ਢਾਈ ਤੋਂ ਤਿੰਨ ਸਾਲ ਹੈਗੀ ਸੀਗੀ ਤੇ ਜਿਹੜਾ ਕੋਈ ਬੋਲ ਵੀ ਨਹੀਂ ਪਾਉਂਦਾ ਸੀਗਾ। ਤਾਂ ਉਸ ਨੂੰ ਜਦੋਂ ਅਸੀਂ ਇਕੱਲਿਆਂ ਸੜਕ ਤੇ ਦੇਖਿਆ ਤੇ ਕੋਈ ਉਹਦਾ ਵਾਰਸ ਉਸ ਮੌਕੇ ਤੇ ਨਹੀਂ ਸੀ, ਤਾਂ ਉਸ ਨੂੰ ਮੌਕੇ ਤੇ ਅਸੀਂ, ਠੰਡ ਦੇ ਦਿਨ ਹੈਗੇ ਨੇ, ਤਾਂ ਜਲਦੀ ਅਸੀਂ ਥਾਣੇ ਲਿਆਏ। ਥਾਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਅ, ਗਰਮ ਰਜਾਈ ਵਗੈਰਾ ਤੇ ਅੱਗ ਬਾਲੀ ਤੇ ਉਹਨੂੰ ਦੁੱਧ ਵਗੈਰਾ ਪਿਆਇਆ, ਤੇ ਉਸ ਜਿਸ ਤੋਂ ਬਾਅਦ ਉਹ ਬੱਚਾ ਥੋੜਾ ਸਹਿਮਿਆ ਹੋਇਆ ਸੀ ਤੇ ਸੌਂ ਗਿਆ। ਤਾਂ ਉਸ ਤੋਂ ਬਾਅਦ ਅਸੀਂ ਫੌਰਨ ਤੌਰ ਤੇ ਸੋਸ਼ਲ ਮੀਡੀਆ ਤੇ ਇੱਕ ਉਹਦੀ ਫੋਟੋ ਵਾਇਰਲ ਕੀਤੀ ਤਾਂ ਕਿ ਉਹ ਜਿਹੜਾ ਬੱਚਾ ਆਪਣੇ ਪੇਰੈਂਟ ਨੂੰ ਮਿਲ ਸਕੇ। ਤਾਂ ਕਰੀਬ ਦੋ ਤਿੰਨ ਘੰਟਿਆਂ ਬਾਅਦ ਹੀ ਸਾਨੂੰ ਅਹ, ਉਹਦੇ ਪੇਰੈਂਟ ਨੂੰ ਮਤਲਬ ਕਿ ਲੱਭਣ 'ਚ ਮਦਦ ਮਿਲੀ, ਤੇ ਇਹ ਮਦਦ ਸਾਨੂੰ ਸੋਸ਼ਲ ਮੀਡੀਆ ਰਾਹੀਂ ਮਿਲੀ ਹੈ, ਜੋ ਕਿ ਇੱਕ ਅੱਛਾ ਪਲੇਟਫਾਰਮ ਹੈ। ਤੇ ਉਸ ਤੋਂ ਬਾਅਦ ਬੱਚਾ ਉਹਨਾਂ ਦੇ ਹੈ- ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਹੈ ਤੇ ਬੱਚੇ ਦਾ ਨਾਮ ਯੁਵਨ ਸਿੰਘ ਹੈ, ਸਨ of Harpreet Singh. ਤੇ ਇਹ ਆਪਣੇ ਅਹ, ਘਰ ਦੇ ਵਿੱਚ ਜਿਹੜਾ ਦਰਵਾਜ਼ਾ ਸੀ ਕਿਤੇ ਉਹ ਕੁੰਡੀ ਅਹ, ਹਲਕੀ ਜਿਹੀ, ਅਹ, ਧੱਕੇ ਨਾਲ ਹੀ ਖੁੱਲ ਗਈ ਗੇਟ ਤੋਂ, ਤਾਂ ਜਦ ਅਹ, ਬੱਚਾ ਇਕੱਲਾ ਹੀ ਜਿਹੜਾ ਬਾਹਰ ਆ ਗਿਆ ਸੀਗਾ। ਤੇ ਬਾਹਰ ਆਉਣ ਤੇ ਜਦੋਂ ਉੱਥੇ ਰਾਹਗੀਰ ਨੇ ਕਿਸੇ ਦੇਖਿਆ ਤਾਂ ਉਹਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ, ਤੇ ਇੱਕ ਸੌ ਬਾਰਾਂ ਦੀ ਕਾਲ ਤੇ ਕਾਰਨ ਜਿਹੜਾ ਬੱਚਾ ਇਹ ਬਿਲਕੁਲ ਸੇਫ ਆਪਣੇ ਮਾਪੇ ਕੋਲ ਚਲਾ ਗਿਆ। ਸੋ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਵੀ ਕਰਨਾ ਚਾਹੂੰਗਾ ਕਿ ਜਦੋਂ ਵੀ ਕੋਈ ਇਦਾਂ ਦੀ ਕੋਈ ਚੀਜ਼ ਆਪਾਂ ਨੂੰ ਲੱਗਦੀ ਹੈ ਕਿ ਪੁਲਿਸ ਦੀ ਹੈਲਪ ਦੀ ਲੋੜ ਹੈ, ਤਾਂ ਜ਼ਰੂਰ ਅਹ, ਪੁਲਿਸ ਨੂੰ ਜਾਰੀ ਕੀਤਾ ਜਾਵੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਘਟ ਸਕੇ। Thank.